ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਜਿਸ ਮਨ ਵਸੈ ਤਰੈ ਜਨ ਸੋਏ, ਜਾ ਕੈ ਕਰਮ ਪਰਾਪਤ ਹੋਏ। ਦੂਖ ਰੋਗ ਕਛ ਭਉ ਨਾ ਵਿਆਪੈ, ਅੰਮ੍ਰਿਤ ਨਾਮ ਹਿਰਦੈ ਹਰ ਜਾਪੈ। ਪਾਰਬ੍ਰਹਮ ਪਰਮੇਸ਼ੁਰ ਧਿਆਈਐ, ਗੁਰ ਪੂਰੇ ਤੇ ਇਹ ਮਤ ਪਾਈਐ। ਰਹਾਉ। ਕਰਣ ਕਰਾਵਣਹਾਰ ਦਿਆਲ, ਜੀਅ ਜੰਤ ਸਗਲੇ ਪ੍ਰਤਪਾਲ। ਅਗੰਮ ਅਗੋਚਰ ਸਦਾ ਬੇਅੰਤਾ, ਸਿਮਰ ਮਨਾ ਪੂਰੇ ਗੁਰ ਮੰਤਾ। ਜਾ ਕੀ ਸੇਵਾ ਸਰਬ ਨਿਧਾਨ, ਪ੍ਰਭ ਕੀ ਪੂਜਾ ਪਾਈਐ ਮਾਨ। ਜਾ ਕੀ ਟਹਿਲ ਨਾ ਬਿਰਥੀ ਜਾਏ, ਸਦਾ ਸਦਾ ਹਰ ਕੇ ਗੁਣ ਗਾਏ। ਕਰ ਕਿਰਪਾ ਪ੍ਰਭ ਅੰਤਰਜਾਮੀ, ਸੁਖ ਨਿਧਾਨ ਹਰ ਅਲਖ ਸੁਆਮੀ। ਜੀਅ ਜੰਤ ਤੇਰੀ ਸਰਣਾਈ, ਨਾਨਕ ਨਾਮ ਮਿਲੈ ਵਡਿਆਈ। ਕਰ ਕਿਰਪਾ ਪ੍ਰਭ ਅੰਤਰਜਾਮੀ, ਸੁਖ ਨਿਧਾਨ ਹਰ ਅਲਖ ਸੁਆਮੀ। ਜੀਅ ਜੰਤ ਤੇਰੀ ਸਰਣਾਈ, ਨਾਨਕ ਨਾਮ ਮਿਲੈ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 184 ਦੇ ਉੱਪਰ ਅੰਕਿਤ ਹੈ।
ਇਸ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਆ, ਪਾਰ ਬ੍ਰਹਮ ਪਰਮੇਸ਼ੁਰ ਧਿਆਈਐ, ਗੁਰ ਪੂਰੇ ਤੇ ਇਹ ਮਤ ਪਾਈਐ। ਰਹਾਉ। ਰਹਾਉ ਦੇ ਭਾਵ ਨੂੰ ਜਿਸ ਵੇਲੇ ਆਪਾਂ ਸਮਝ ਲੈਂਦੇ ਹਾਂ, ਇਹ ਸਾਰੇ ਸ਼ਬਦ ਦਾ ਕੇਂਦਰੀ ਭਾਵ ਹੈ। ਕੋਈ ਵੀ ਸ਼ਬਦ ਹੈ, ਜਿਸ ਵੇਲੇ ਉਸ ਨੂੰ ਵਿਚਾਰਨਾ ਜਾਂ ਪੜ੍ਹ ਰਹੇ ਹਾਂ, ਜੇ ਆਪਾਂ ਰਹਾਉ ਦੀ ਪੰਕਤੀ ਨੂੰ ਮੁੱਖ ਰੱਖ ਕੇ ਪੜ੍ਹਾਂਗੇ, ਸਮਝਾਂਗੇ, ਵਿਚਾਰਾਂਗੇ ਤੇ ਬੜੇ ਸੌਖੇ ਤਰੀਕੇ ਨਾਲ ਸ਼ਬਦ ਦੀ ਸਾਨੂੰ ਸਮਝ ਪੈਂਦੀ ਹੈ। ਜਿਸ ਤਰ੍ਹਾਂ ਆਪਾਂ ਸ਼ਬਦ ਪੜ੍ਹਦੇ ਹਾਂ, ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਰਹਾਉ। ਮਾਧੋ ਹਮ ਐਸੇ ਤੂੰ ਐਸਾ, ਫਿਰ ਬਾਕੀ ਦੀਆਂ ਜਿਹੜੀਆਂ ਪੰਕਤੀਆਂ ਉਹਨੂੰ ਪ੍ਰਮਾਣ ਕਰਦੀਆਂ। ਮਾਧੋ ਹਮ ਐਸੇ ਤੂੰ ਐਸਾ, ਕੈਸਾ ਹੈ? ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਜਿਸ ਤਰ੍ਹਾਂ ਆਪਾਂ ਸ਼ਬਦ ਪੜ੍ਹਦੇ, ਕਈ ਵੇਲੇ ਕੀ ਹੁੰਦਾ ਕਿ ਉਹ ਪੰਕਤੀ ਜਿਹੜੀ ਪੜ੍ਹੀ ਜਾਂਦੀ ਹੈ ਜੋ ਸਾਡੇ ਕੰਨਾਂ ਨੂੰ ਚੰਗੀ ਲੱਗਦੀ, ਭਾਵੇਂ ਉਹਦਾ ਅਰਥ ਕੁਛ ਵੀ ਬਣਦਾ। ਸ਼ਬਦ ਬੜਾ ਸੌਖਾ ਹੈ ਔਰ ਬਹੁਤ ਪੜ੍ਹਿਆ ਜਾਂਦਾ ਹੈ, ਪਰ ਜੇ ਉਹਨੂੰ ਰਹਾਉ ਦੀ ਪੰਕਤੀ ਤੋਂ ਪੜ੍ਹਿਆ ਜਾਏ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਜਦੋਂ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਫਿਰ ਪਰਮੇਸ਼ਰ ਕੀ ਕਰਦਾ? ਜਿਹਦਾ ਚਿੱਤ ਜੁੜ ਜਾਂਦਾ ਹੈ ਉਹਨੂੰ ਫਿਰ ਔਖਾ ਸਮਾਂ ਨਹੀਂ ਦੇਖਣ ਦਿੰਦਾ। ਔਖੀ ਘੜੀ ਨਾ ਦੇਖਣ ਦੇਹੀ, ਆਪਣਾ ਬਿਰਦ ਸੰਭਾਲੇ। ਜਿਹਦਾ ਚਿੱਤ ਜੁੜ ਜਾਂਦਾ, ਗੁਰੂ ਮਹਾਰਾਜ ਕਹਿੰਦੇ ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਤੇ ਰਹਾਉ ਜਿਹੜਾ ਹੈ ਸ਼ਬਦ ਦਾ, ਸਾਰੇ ਸ਼ਬਦ ਦਾ ਕੇਂਦਰੀ ਭਾਵ ਅੱਜ ਦੇ ਸ਼ਬਦ ਵਿੱਚ ਵੀ ਗੁਰੂ ਮਹਾਰਾਜ ਕਹਿ ਰਹੇ, ਪਾਰ ਬ੍ਰਹਮ ਪਰਮੇਸ਼ਵਰ ਧਿਆਈਐ। ਉਹ ਬ੍ਰਹਮ ਜਿਹੜਾ ਬਹੁਤ ਵੱਡਾ ਪਰਮੇਸ਼ਰ ਵਾਹਿਗੁਰੂ ਹੈ, ਜਿਹਦਾ ਕੋਈ ਪਾਰਾਵਾਰ ਨਹੀਂ ਹੈ। ਪਾਰ ਬ੍ਰਹਮ ਪਰਮੇਸ਼ਵਰ ਧਿਆਈਐ, ਗੁਰ ਪੂਰੇ ਤੇ ਇਹ ਮਤ ਪਾਈਐ। ਰਹਾਉ। ਇਹ ਪੂਰੇ ਗੁਰੂ ਤੋਂ ਇਹ ਅਸੀਂ ਸਮਝ ਲੈਣੀ ਹੈ, ਇਹ ਮਤ ਪ੍ਰਾਪਤ ਕਰਨੀ ਹੈ। ਪੂਰਾ ਗੁਰੂ ਸਾਨੂੰ ਪਰਮੇਸ਼ਰ ਦੇ ਨਾਲ ਜੋੜਦਾ ਹੈ ਤੇ ਗੁਰੂ ਤੋਂ ਬਿਨਾਂ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੈ।
ਪੜ੍ਹਦੇ ਨਾ ਆਸਾ ਕੀ ਵਾਰ ਦੇ ਵਿੱਚ, ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਣਾਇਆ। ਮਤ ਕੋ ਭਰਮ ਭੂਲੇ ਸੰਸਾਰ, ਗੁਰ ਬਿਨ ਕੋਇ ਨਾ ਉਤਰਸ ਪਾਰ। ਤੇ ਗੁਰੂ ਪੂਰਾ ਜਿਹੜਾ ਮੱਤ ਦਿੰਦਾ ਹੈ, ਤੇ ਉਹਦੀ ਜਿਹੜੀ ਮੱਤ ਹੈ ਨਾ ਗੁਰੂ ਦੀ ਦਿੱਤੀ ਹੋਈ, ਉਹ ਵੀ ਪੂਰੀ ਹੈ। ਗੁਰੂ ਮਹਾਰਾਜ ਕਹਿੰਦੇ ਭਾਈ ਜਿਹੜਾ ਗੁਰੂ ਉਪਦੇਸ਼ ਕਰਦਾ ਹੈ ਨਾ, ਉਹ ਵੀ ਪੂਰਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਪਾਰ ਬ੍ਰਹਮ ਪਰਮੇਸ਼ਰ ਧਿਆਈਐ, ਗੁਰ ਪੂਰੇ ਤੇ ਇਹ ਮਤ ਪਾਈਐ। ਰਹਾਉ। ਹੁਣ ਜਿਹਨੇ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਨੂੰ ਧਿਆਇਆ, ਗੁਰੂ ਦੀ ਮੱਤ ਲਈ, ਪਾਤਸ਼ਾਹ ਕਹਿੰਦੇ ਜਿਸ ਮਨ ਵਸੈ ਤਰੈ ਜਨ ਸੋਏ। ਜਿਹਦੇ ਮਨ ਦੇ ਵਿੱਚ ਪਰਮੇਸ਼ਰ ਵਸਦਾ ਹੈ, ਉਹ ਜਨ ਜਿਹੜਾ ਹੈ ਇਸ ਵਿਕਾਰ ਭਰੇ ਸੰਸਾਰ ਸਾਗਰ ਤੋਂ ਤਰ ਜਾਂਦਾ ਹੈ। ਵੈਸੇ ਵੀ ਨਾ ਬਾਹਰੀ ਤੌਰ ਤੇ ਜਿਹੜੇ ਆ ਸਮੁੰਦਰਾਂ ਦੇ ਵਿੱਚ, ਵੱਡੀਆਂ ਵੱਡੀਆਂ ਨਦੀਆਂ ਦੇ ਵਿੱਚ ਬੇੜੀਆਂ ਚੱਲਦੀਆਂ, ਉਹਦੇ ਡੁੱਬਣ ਦੇ ਤਿੰਨ ਕਾਰਨ ਹੁੰਦੇ ਆ। ਪਹਿਲਾ ਕਾਰਨ ਇਹ ਹੁੰਦਾ ਕਿ ਬੇੜੀ ਵਿੱਚ ਛੇਕ ਪੈ ਜਾਂਦਾ ਹੈ, ਬੇੜੀ ਕਮਜ਼ੋਰ ਹੋ ਜਾਂਦੀ ਤਾਂ ਡੁੱਬਦੀ ਹੈ। ਦੂਸਰਾ ਕਿ ਉਹਦੇ ਵਿੱਚ ਜਦੋਂ ਸਮੁੰਦਰ ਵਿੱਚ, ਨਦੀ ਵਿੱਚ ਤੂਫਾਨ ਆ ਜਾਂਦਾ ਤਾਂ ਬੇੜੀ ਡੁੱਬ ਜਾਂਦੀ ਹੈ। ਤੀਸਰਾ ਹੈ ਕਿ ਜੇ ਬੇੜੀ ਦਾ ਮਲਾਹ ਕਮਜ਼ੋਰ ਹੋਵੇ, ਸਿਆਣਾ ਨਾ ਹੋਵੇ ਤੇ ਉਹ ਵੀ ਬੇੜੀ ਡੁੱਬ ਜਾਂਦੀ ਹੈ। ਹੁਣ ਜਿਹੜੀ ਸਾਡੀ ਬੇੜੀ ਹੈ, ਸਾਡੇ ਜੀਵਨ ਦੀ ਬੇੜੀ ਹੈ, ਹੁਣ ਪਹਿਲੀ ਗੱਲ ਤਾਂ ਗੁਰੂ ਮਹਾਰਾਜ ਕਹਿੰਦੇ ਭਾਈ ਇਹ ਪਾਪਾਂ ਦੇ ਨਾਲ ਭਰੀ ਹੈ। ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲੱਗੇ ਮਤ ਜਾਈ। ਹੁਣ ਜਿੱਥੇ ਸਾਡੇ ਔਗਣਾਂ ਦੇ ਨਾਲ ਭਰੀ ਹੈ, ਉੱਥੇ ਜਿਹੜਾ ਇਹਦਾ ਮਲਾਹ ਮਨ ਹੈ ਤੇ ਚਤਰਾਈ ਦੀ ਬੇੜੀ ਦੇ ਵਿੱਚ ਆਪਾਂ ਬੈਠੇ ਹਾਂ। ਮਨ ਜਿਹੜਾ ਸਾਡਾ ਮਲਾਹ ਬਣ ਕੇ ਬੈਠਾ ਤੇ ਕੋਈ ਕੋਈ ਕਿਨਾਰੇ ਲੱਗਦਾ ਹੈ। ਜਿਹੜੀਆਂ ਬਾਹਰ ਬੇੜੀਆਂ ਚੱਲਦੀਆਂ ਨਾ ਪਾਣੀ ਦੇ ਵਿੱਚ, ਉਹ ਕੋਈ ਨਾ ਕੋਈ ਪਾਰ ਹੋ ਹੀ ਜਾਂਦਾ, ਕੋਈ ਕਦੇ ਕਦੇ ਕੋਈ ਨੁਕਸਾਨ ਹੁੰਦਾ, ਕਦੇ ਕਦੇ, ਆਮ ਕਰਕੇ ਉਹ ਪਾਰ ਕਰ ਹੀ ਦਿੰਦੀਆਂ। ਪਰ ਇਹ ਜਿਹੜੀ ਸਾਡੇ ਜੀਵਨ ਦੀ ਬੇੜੀ ਆ, ਕੋਈ ਕੋਈ ਪਾਰ ਨਿਕਲਦੀ। ਪਰ ਹੁੰਦਾ ਕੀ ਹੈ, ਕਿਸੇ ਦੀ ਬੇੜੀ ਡੁੱਬ ਜਾਏ, ਕਹਿੰਦੇ ਨਾ ਬੇੜਾ ਡੁੱਬ ਗਿਆ ਫਲਾਨੇ ਦਾ, ਕਿਸੇ ਦਾ ਨੁਕਸਾਨ ਹੋ ਜਾਏ ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਬੜਾ ਬੰਦਾ ਖੁਸ਼ ਹੁੰਦਾ ਹੈ ਵੀ ਇਹਦਾ ਬੇੜਾ ਡੁੱਬ ਗਿਆ।
ਪਰ ਸਾਨੂੰ ਬਾਣੀ ਜਿਹੜੀ ਇਹ ਸਮਝਾਉਂਦੀ ਹੈ ਵੀ ਭਾਈ ਤੇਰਾ ਵੀ ਬੇੜਾ ਹਲੇ ਪਾਣੀ ਦੇ ਵਿੱਚ ਹੈ, ਕੀ ਪਤਾ ਹਲੇ ਅਸੀਂ ਪਾਰ ਹੋਣਾ ਕਿ ਨਹੀਂ ਹੋਣਾ। ਕਬੀਰ ਸਾਹਿਬ ਕਹਿੰਦੇ, ਕਬੀਰ ਗਰਬ ਨਾ ਕੀਜੀਐ ਰੰਕ ਨਾ ਹਸੀਏ ਕੋਏ, ਅਜੋ ਸੋ ਨਾਉ ਸਮੁੰਦਰ ਮੇ ਕਿਆ ਜਾਣੋ ਕਿਆ ਹੋ। ਕੀ ਪਤਾ ਸਾਡੀ ਬੇੜੀ ਪਾਰ ਨਿਕਲਣੀ ਕਿ ਨਿਕਲਣੀ। ਹਲੇ ਜ਼ਿੰਦਗੀ ਪਈ ਆ, ਗੁਨਾਹਾਂ ਦੇ ਵਿੱਚ ਫਸਣ ਲੱਗਿਆਂ ਸਮਾਂ ਨਹੀਂ ਲੱਗਦਾ। ਗੁਰੂ ਮਹਾਰਾਜ ਕਹਿੰਦੇ ਭਾਈ ਹਲੇ ਵੀ ਸਮਾਂ ਹੈ, ਇਸ ਬੇੜੀ ਨੂੰ ਸਤਿਗੁਰ ਦੇ ਆਸਰੇ ਚਲਾਉਣ ਦਾ ਯਤਨ ਕਰ। ਜਦੋਂ ਚਲਾਏਗਾ ਤੇ ਬੇੜਾ ਜ਼ਰੂਰ ਪਾਰ ਹੋਏਗਾ। ਪਰ ਹੁੰਦਾ ਮੈਂ ਜਿੱਦਾਂ ਬੇਨਤੀ ਕੀਤੀ, ਦੂਸਰਿਆਂ ਦੀ ਬੇੜੀ ਤੇ ਮਨੁੱਖ ਹੱਸਦਾ ਜਦੋਂ ਡੁੱਬਦੀ ਹੈ। ਕਿਸੇ ਨੇ ਬਹੁਤ ਸੋਹਣਾ ਲਿਖਿਆ, ਹੱਸੋ ਨਾ ਅਹਿਲੇ ਸਾਹਿਲ ਅਹਿਲੇ ਤੂਫਾਨ ਪੇ, ਕਭੀ ਐਸਾ ਵੀ ਹੋਤਾ ਹੈ ਕਿ ਕਿਨਾਰੇ ਡੂਬ ਜਾਤੇ ਹੈ। ਤੇ ਜਦੋਂ ਬੜਾ ਪਾਣੀ ਆਉਂਦਾ ਤੇ ਕਿਨਾਰੇ ਵੀ ਡੁੱਬ ਕੇ ਰੱਖਦੇ ਨੇ। ਤੇ ਇਸ ਕਰਕੇ ਸਾਨੂੰ ਜਿਹੜਾ ਜੀਵਨ ਮਿਲਿਆ, ਬੜੀ ਕਹਾਣੀ ਆਪਾਂ ਕਈ ਵੇਲੇ ਪੜ੍ਹਦੇ ਸੁਣਦੇ ਹਾਂ। ਉਹ ਜਾਂਦਾ ਸੀ ਨਾ ਇੱਕ ਮਹਾਂਪੁਰਸ਼, ਤੇ ਇੱਕ ਬੇਸਵਾ ਦੇ ਘਰ ਦੇ ਕੋਲੋਂ ਨਿਕਲੇ। ਉਹਨੇ ਟਿੱਚਰ ਕੀਤੀ ਸੀ, ਉਹਨੂੰ ਮਖੌਲ ਕੀਤਾ ਸੀ ਕਿ ਬਾਬਾ ਤੇਰੀ ਦਾੜ੍ਹੀ ਚਿੱਟੀ ਆ ਜਾਂ ਮੇਰੇ ਕੁੱਤੇ ਦੀ ਪੂੰਛ ਚਿੱਟੀ ਆ? ਉਹਨੇ ਕੋਈ ਜਵਾਬ ਨਹੀਂ ਦਿੱਤਾ। ਤੇ ਉਹਦੇ ਨਾਲ ਉਹਦੇ ਚੇਲੇ ਵੀ ਸਨ, ਕਹਿੰਦੇ ਬਾਬਾ ਜੀ ਜਵਾਬ ਕਿਉਂ ਨਹੀਂ ਦਿੱਤਾ? ਕਹਿੰਦੇ ਸਮਾਂ ਆਏਗਾ ਜਵਾਬ ਦਿਆਂਗੇ। ਵੀ ਤੇਰੀ ਦਾੜ੍ਹੀ ਚਿੱਟੀ ਆ ਜਾਂ ਮੇਰੇ ਕੁੱਤੇ ਦੀ ਪੂੰਛ ਚਿੱਟੀ ਹੈ? ਸਮਾਂ ਆਇਆ ਇੱਕ ਦਿਨ, ਜਿਸ ਤਰ੍ਹਾਂ ਉਸ ਮਹਾਂਪੁਰਸ਼ ਨੂੰ ਲੱਗਾ ਕਿ ਮੈਂ ਇਸ ਸਰੀਰ ਨੂੰ ਛੱਡਣ ਲੱਗਾ, ਤੇ ਉਹਨੇ ਕਿਹਾ ਕਿ ਉਹ ਫਲਾਨੇ ਜਗ੍ਹਾ ਫਲਾਨੇ ਮੁਹੱਲੇ ਦੇ ਵਿੱਚ ਉਹ ਬੀਬੀ ਰਹਿੰਦੀ, ਉਹਨੂੰ ਬੁਲਾ ਕੇ ਲਿਆਓ। ਉਹਨੂੰ ਬੁਲਾ ਕੇ ਲਿਆਂਦਾ। ਉਹਨੂੰ ਬਚਨ ਆਖਿਆ, ਕਹਿਣ ਲੱਗਾ ਪੁੱਤਰਾ ਤੂੰ ਪੁੱਛਿਆ ਸੀ ਨਾ ਤੁਹਾਡੀ ਦਾੜ੍ਹੀ ਚਿੱਟੀ ਆ ਜਾਂ ਮੇਰੇ ਕੁੱਤੇ ਦੀ ਪੂੰਛ ਚਿੱਟੀ ਆ? ਅੱਜ ਮੈਂ ਜਵਾਬ ਦੇਣ ਲੱਗਾ, ਤੇਰੇ ਕੁੱਤੇ ਦੀ ਪੂੰਛ ਨਾਲੋਂ ਮੇਰੀ ਦਾੜ੍ਹੀ ਚਿੱਟੀ ਹੈ। ਉਹਨੇ ਆਹ ਹੱਦ ਹੋ ਗਈ, ਇੰਨੇ ਸਮਾਂ ਹੋ ਗਿਆ ਤੁਸੀਂ ਅੱਜ ਜਵਾਬ ਦੇ ਰਹੇ ਹੋ। ਉਹ ਕਹਿਣ ਲੱਗਾ ਸਮਾਂ ਪਿਆ ਸੀ ਜ਼ਿੰਦਗੀ ਦੇ ਵਿੱਚ, ਕੀ ਪਤਾ ਇਸ ਦਾੜ੍ਹੀ ਨੂੰ ਦਾਗ ਲੱਗ ਜਾਂਦਾ, ਤੇ ਸਮਾਂ ਸੀ, ਇਸ ਕਰਕੇ ਹੁਣ ਮੈਂ ਸੁਰਖਰੂ ਹੋ ਕੇ ਜਾ ਰਿਹਾ, ਮੁਖ ਉਜਲ ਲੈ ਕੇ ਜਾ ਰਿਹਾ, ਤੇ ਤੇਰੇ ਕੁੱਤੇ ਦੀ ਪੂੰਛ ਨਾਲੋਂ ਮੇਰੀ ਦਾੜ੍ਹੀ ਚਿੱਟੀ ਹੈ। ਤੇ ਕਹਿਣ ਦਾ ਭਾਵ ਹੈ ਕਿ ਜੀਵਨ ਦੇ ਵਿੱਚ ਉਹ ਬੇੜਾ ਜਿਹੜਾ ਸਤਿਗੁਰੂ ਤਾਂ ਬੇੜੇ ਪਾਰ ਕਰਦਾ ਹੈ। ਗੁਰੂ ਮਹਾਰਾਜ ਨੇ ਆਖਿਆ ਕਿ ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ, ਕਹਿਤ ਕਬੀਰ ਸੁਣੋ ਰੇ ਸੰਤੋ ਸਾਧ ਸੰਗਤ ਤਰ ਜਾਏਗਾ। ਤੇ ਗੁਰੂ ਜਿੱਦਣ ਸਾਨੂੰ ਜੀਵਨ ਵਿੱਚ ਸਮਝ ਆ ਗਈ, ਅਸੀਂ ਜੁੜਾਂਗੇ ਸਤਿਗੁਰੂ ਦੀ ਬਾਣੀ ਨਾਲ। ਮੈਂ ਹਮੇਸ਼ਾ ਬੇਨਤੀ ਕਰਦਾ ਕਿ ਸਾਨੂੰ ਦੋ ਚੀਜ਼ਾਂ ਜੀਵਨ ਦੇ ਵਿੱਚ ਯਾਦ ਆ ਜਾਣ, ਦੋ ਚੀਜ਼ਾਂ। ਪਹਿਲੀ ਗੱਲ ਕਿ ਅਸੀਂ ਸੰਸਾਰ ਵਿੱਚ ਕਾਹਦੇ ਵਾਸਤੇ ਆਏ ਹਾਂ, ਦੂਸਰਾ ਅਸੀਂ ਗੁਰਦੁਆਰੇ ਕਿਉਂ ਆਉਂਦੇ ਹਾਂ।
ਸੰਸਾਰ ਦੇ ਵਿੱਚ ਅਸੀਂ ਆਏ ਹਾਂ, ਗੁਰੂ ਪਾਤਸ਼ਾਹ ਦੇ ਆਪਾਂ ਬਚਨ ਪੜ੍ਹਦੇ ਹਾਂ, ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰਦੁਆਰੇ ਕਾਹਦੇ ਵਾਸਤੇ ਆਏ ਆ? ਗੁਰਦੁਆਰੇ ਹੋਏ ਸੋਝੀ ਪਾਏ। ਹੁਣੇ ਸ਼ਬਦ ਆਪ ਜੀ ਨੇ ਹੁਕਮ ਰੂਪ ਦੇ ਵਿੱਚ ਸੁਣਿਆ। ਸਤਿਗੁਰੂ ਕਹਿੰਦੇ ਇੱਥੇ ਆ ਕੇ ਸਾਨੂੰ ਜਾਚ ਆਏਗੀ, ਇਹ ਜਿਹੜਾ ਹਿਰਦਾ ਭਾਂਡਾ ਹੈ ਨਾ, ਇਹਨੂੰ ਧੋਣ ਦੀ ਜਾਚ ਆਏਗੀ। ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੈ, ਕਹਿੰਦੇ ਭਾਂਡਾ ਅੱਛਾ ਸੋਏ ਜੋ ਤਿਸ ਭਾਵਸੀ। ਉਹੀ ਹਿਰਦਾ ਪਵਿੱਤਰ ਆ ਜਿਹੜਾ ਪਰਮੇਸ਼ਰ ਨੂੰ ਚੰਗਾ ਲੱਗਦਾ। ਭਾਂਡਾ ਅਤ ਮਲੀਨ ਧੋਤਾ ਅੱਛਾ ਨਾ ਹੋਇਸੀ। ਤੇ ਜੇ ਅੰਦਰੋਂ ਹਿਰਦਾ ਬੜਾ ਗੰਦਾ ਹੈ, ਬਾਹਰੋਂ ਇਸ਼ਨਾਨ ਕਰਨ ਦੇ, ਤੀਰਥਾਂ ਦੇ ਇਸ਼ਨਾਨ ਕਰਨ ਦੇ ਨਾਲ ਅੰਦਰੋਂ ਜਿਹੜਾ ਹਿਰਦਾ ਪਵਿੱਤਰ ਨਹੀਂ ਹੋ ਸਕਦਾ। ਭਾਂਡਾ ਅਤ ਮਲੀਨ ਧੋਤਾ ਅੱਛਾ ਨਾ ਹੋਇਸੀ। ਪਰ ਕਿੱਦਾਂ ਹੋਏਗਾ? ਫਿਰ ਨਾਲ ਦੱਸਿਆ, ਕਹਿੰਦੇ ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਅੱਛਾ ਹੋਇਸੀ। ਫਿਰ ਇਹ ਨਹੀਂ ਕਿ ਮੈਂ 50 ਸਾਲ ਤੋਂ 60 ਸਾਲ ਤੋਂ ਗੁਰਦੁਆਰੇ ਆ ਰਿਹਾ, ਮੈਂ ਗੁਰਮੁਖ ਬਣ ਗਿਆ, ਬਾਕੀ ਮਨਮੁਖ ਹੈ। ਇਹ ਤਾਂ ਵਿਚਾਰ ਗੁਰੂ ਨੇ ਦੇਣੀ। ਮੈਲੇ ਅੱਛੇ ਕਾ ਵਿਚਾਰ ਆਪ ਵਰਤਾਇਸੀ। ਕਹਿੰਦੇ ਮਤ ਕੋ ਜਾਣੇ ਜਾਏ ਅੱਗੇ ਪਾਇਸੀ। ਗੱਲ ਤਾਂ ਹੈ ਜਿਹੇ ਕਰਮ ਕਮਾਏ ਤੇਹਾ ਹੋਇਸੀ, ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ। ਪਾਤਸ਼ਾਹ ਕਹਿੰਦੇ ਭਾਈ ਤਰ ਜਾਏਗਾ ਸੰਸਾਰ ਦੇ ਵਿੱਚੋਂ ਜਦੋਂ ਪਰਮੇਸ਼ਰ ਦੇ ਨਾਮ ਨੂੰ ਧਿਆਏਗਾ। ਬਹੁਤ ਡੁੱਬ ਜਾਂਦੇ ਆ। ਗੁਰੂ ਮਹਾਰਾਜ ਕਹਿੰਦੇ ਹਮ ਦੇਖਾ ਤਹ ਡੂਬੀਅਲੇ, ਬਹੁਤ ਡੁੱਬ ਗਏ। ਇਹ ਜਿਹੜਾ ਚਿੱਕੜ ਹੈ ਨਾ ਸੰਸਾਰ ਦਾ, ਮੋਹ ਦੇ ਚਿੱਕੜ ਵਿੱਚ ਮਨੁੱਖ ਡੁੱਬ ਜਾਂਦਾ ਹੈ, ਪਰ ਭਾਗਾਂ ਵਾਲੇ ਜਿਹੜੇ ਇਹਦੇ ਵਿੱਚੋਂ ਤਰ ਜਾਂਦੇ ਆ। ਗੁਰੂ ਮਹਾਰਾਜ ਕਹਿੰਦੇ ਅਰਦਾਸ ਕਰੋ, ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ। ਉਹ ਸਾਖੀ ਕਲਗੀਧਰ ਪਾਤਸ਼ਾਹ ਦੀ ਅਲੱਗ-ਅਲੱਗ ਤਰੀਕਿਆਂ ਦੇ ਨਾਲ ਇਤਿਹਾਸਕਾਰਾਂ ਨੇ ਲਿਖੀ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਵੇਲੇ ਨੰਦੇੜ ਦੀ ਧਰਤੀ ਤੇ ਪਹੁੰਚਦੇ ਆ, ਗੋਦਾਵਰੀ ਦੇ ਕਿਨਾਰੇ ਬੈਠੇ, ਇੱਕ ਪੱਥਰ ਲੈ ਕੇ ਨਾ ਗੁਰੂ ਪਾਤਸ਼ਾਹ ਜੀ ਨੇ ਗੋਦਾਵਰੀ ਦੇ ਵਿੱਚ ਸੁੱਟਿਆ। ਤੇ ਭਾਈ ਮਾਨ ਸਿੰਘ ਨੂੰ ਪੁੱਛਿਆ, ਕਹਿੰਦੇ ਮਾਨ ਸਿੰਘ ਦੱਸ ਪੱਥਰ ਕਿਉਂ ਡੁੱਬ ਗਿਆ? ਕਹਿਣ ਲੱਗਾ ਸਤਿਗੁਰੂ ਜੀ ਪੱਥਰ ਦਾ ਸੁਭਾਅ ਹੈ, ਭਾਰਾ ਹੁੰਦਾ ਡੁੱਬ ਗਿਆ। ਤੇ ਫਿਰ ਗੁਰੂ ਮਹਾਰਾਜ ਭਾਈ ਦਇਆ ਸਿੰਘ ਜੀ ਨੂੰ ਪੁੱਛਦੇ, ਭਾਈ ਦਇਆ ਸਿੰਘ ਤੂੰ ਦੱਸ ਇਹ ਪੱਥਰ ਕਿਉਂ ਡੁੱਬ ਗਿਆ? ਕਹਿਣ ਲੱਗੇ ਗੁਰੂ ਮਹਾਰਾਜ ਗੱਲ ਤਾਂ ਭਾਈ ਮਾਨ ਸਿੰਘ ਨੇ ਸਹੀ ਆਖੀ ਵੀ ਜਿਹੜਾ ਭਾਰਾ ਹੁੰਦਾ ਡੁੱਬ ਜਾਂਦਾ, ਪਰ ਮੈਨੂੰ ਇੰਨੀ ਕੁ ਸਮਝ ਆਇਆ ਆਪ ਜੀ ਦੇ ਚਰਨਾਂ ਨਾਲ ਜੁੜ ਕੇ ਵੀ ਜਿਹੜਾ ਤੁਹਾਡੇ ਕਰ ਕਮਲਾਂ ਵਿੱਚੋਂ ਨਿਕਲ ਗਿਆ ਨਾ, ਉਹ ਅੱਜ ਨਹੀਂ ਤੇ ਕੱਲ੍ਹ ਡੁੱਬਿਆ ਹੀ ਡੁੱਬਿਆ, ਪਰ ਜੋ ਤੁਹਾਡੇ ਨਾਲ ਜੁੜ ਗਿਆ ਉਹ ਤਰੇਗਾ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਤੇ ਉਹ ਗੁਰੂ ਮਹਾਰਾਜ ਕਿਰਪਾ ਕਰਦੇ ਆ। ਕਬੀਰ ਸਾਹਿਬ ਵੀ ਕਹਿੰਦੇ ਕਹਿਤ ਕਬੀਰ ਸੁਣੋ ਰੇ ਸੰਤੋ ਸਾਧ ਸੰਗਤ ਤਰ ਜਾਏ। ਕਿੰਨੇ ਬੇੜੇ ਤਾਰੇ ਗੁਰੂ ਮਹਾਰਾਜ ਨੇ।
ਕਿੰਨੇ ਬੇੜੇ। ਗੁਰੂ ਨਾਨਕ ਸਾਹਿਬ ਦੀ ਆਪਾਂ ਉਹ ਸਾਖੀ ਪੜ੍ਹਦੇ ਨਾ, ਜਿਹੜੀ ਦਾਸੀ ਤੁਲਸਾ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਉਠਾਉਂਦੀ ਹੈ ਤੇ ਉਹ ਕਹਿੰਦੇ ਉਹ ਤਾਂ ਭਾਈ ਮਨਸੁਖ ਦਾ ਬੇੜਾ ਪਾਰ ਕਰਨਗੇ। ਤੇ ਕਹਿਣ ਦਾ ਭਾਵ ਹੈ ਕਿ ਗੁਰੂ ਪਾਤਸ਼ਾਹ ਮਹਾਰਾਜ ਜ਼ਿੰਦਗੀ ਦੇ ਬੇੜੇ ਉਹ ਪਾਰ ਕਰ ਦਿੰਦਾ। ਗੁਰੂ ਮਹਾਰਾਜ ਕਹਿੰਦੇ ਕਦੋਂ? ਜਦੋਂ ਅਸੀਂ ਗੁਰੂ ਦੀ ਮੱਤ ਲੈ ਕੇ ਪਰਮੇਸ਼ਰ ਨੂੰ ਧਿਆਉਂਦੇ ਹਾਂ। ਪਾਰ ਬ੍ਰਹਮ ਪਰਮੇਸ਼ਰ ਧਿਆਈਐ, ਗੁਰ ਪੂਰੇ ਤੇ ਇਹ ਮਤ ਪਾਈਐ। ਰਹਾਉ। ਜਿਸ ਮਨ ਵਸੈ ਤਰੈ ਜਨ ਸੋਏ, ਜਾਂ ਕੈ ਕਰਮ ਪ੍ਰਾਪਤ ਹੋਏ। ਜਿਹਨੂੰ ਉਹਦੀ ਬਖਸ਼ਿਸ਼ ਪ੍ਰਾਪਤ ਹੋ ਜਾਂਦੀ ਤੇ ਜਿਹਦੇ ਉੱਪਰ ਪ੍ਰਮਾਤਮਾ ਕਿਰਪਾ ਕਰਦਾ, ਬਖਸ਼ਿਸ਼ ਕਰਦਾ, ਉਹਨੂੰ ਹੋਰ ਕਿਰਪਾ ਹੁੰਦੀ ਹੈ। ਸਭ ਕਹਿੰਦੇ ਦੂਖ ਰੋਗ ਕਛ ਭਉ ਨਾ ਵਿਆਪੈ। ਉਹਨੂੰ ਕੋਈ ਦੁੱਖ, ਉਹਨੂੰ ਕੋਈ ਰੋਗ, ਉਹਨੂੰ ਕੋਈ ਡਰ ਨਹੀਂ ਵਿਆਪਦਾ। ਅਸੀਂ ਡਰਦੇ ਕਿਉਂ? ਕਿ ਸਾਨੂੰ ਡਰ ਵਿਆਪਦਾ ਹੈ, ਇਸ ਕਰਕੇ ਅਸੀਂ ਡਰ ਜਾਂਦੇ ਹਾਂ। ਤੇ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਉਹ ਸਨ ਜਿਨ੍ਹਾਂ ਦੇ ਸਾਹਮਣੇ ਜਲਾਦ ਖੜੇ ਆ, ਫੱਟਿਆਂ ਦੇ ਵਿੱਚ ਜਕੜ ਕੇ ਭਾਈ ਮਤੀ ਦਾਸ ਉੱਪਰ ਆਰਾ ਰੱਖਿਆ ਜਾ ਰਿਹਾ, ਭਉ ਨਹੀਂ ਵਿਆਪੇ, ਉਹਨਾਂ ਨੂੰ ਡਰ ਨਹੀਂ ਵਿਆਪ ਰਿਹਾ, ਕਿਉਂਕਿ ਉਹ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜੁੜੇ ਆ। ਕਿਉਂਕਿ ਨਿਰਭਉ ਜਪੈ ਸਗਲ ਭਉ ਮਿਟੈ, ਸਾਰੇ ਡਰ ਖਤਮ ਹੋ ਗਏ। ਆ ਸਾਨੂੰ ਅਸੀਂ ਜੋ ਅਸੀਂ ਮਹਿਸੂਸ ਕਰ ਲੈਂਦੇ ਹਾਂ, ਆ ਦੁੱਖ ਸੁੱਖ ਵੀ ਇਹੀ ਹੈ, ਜੋ ਸਾਡਾ ਮਨ ਮਹਿਸੂਸ ਕਰ ਲੈਂਦਾ, ਸਾਡਾ ਮਨ ਜੋ ਜਿਸ ਚੀਜ਼ ਨੂੰ ਮੰਨ ਲੈਂਦਾ ਉਹ ਦੁੱਖ ਹੈ, ਜੇ ਮੰਨ ਲੈਂਦਾ ਸੁੱਖ ਹੈ। ਤੇ ਨਹੀਂ ਵਿਆਪਿਆ ਉਹਨਾਂ ਨੂੰ ਡਰ, ਭਾਵੇਂ ਆਰਿਆਂ ਨਾਲ ਚੀਰੇ ਗਏ, ਬੰਦ ਬੰਦ ਕੱਟੇ ਗਏ, ਖੋਪਰੀਆਂ ਲੁਹਾ ਦਿੱਤੀਆਂ, ਤੇ ਉਹਨਾਂ ਨੂੰ ਡਰ ਨਹੀਂ ਸੀ। ਤੇ ਗੁਰੂ ਮਹਾਰਾਜ ਕਹਿੰਦੇ ਜਦੋਂ ਡਰ ਹੈ ਤੇ ਪਰਮੇਸ਼ਰ ਦੀ ਭਗਤੀ ਨਹੀਂ ਕਰ ਸਕਦੇ। ਤੇ ਗੁਰੂ ਮਹਾਰਾਜ ਬਖਸ਼ਿਸ਼ ਕਰਦੇ, ਕਹਿੰਦੇ ਜਿਹਨੇ ਨਾਮ ਜਪਿਆ, ਪਰਮੇਸ਼ਰ ਦੀ ਭਗਤੀ ਕੀਤੀ ਹੈ, ਦੂਖ ਰੋਗ ਕਛ ਭਉ ਨਾ ਵਿਆਪੇ, ਅੰਮ੍ਰਿਤ ਨਾਮ ਹਿਰਦੈ ਹਰ ਜਾਪੇ। ਉਹ ਹਿਰਦੇ ਵਿੱਚ, ਹਿਰਦੇ ਦੇ ਵਿੱਚ ਪਰਮੇਸ਼ਰ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਉਹ ਜਪਦਾ ਹੈ। ਪਾਰ ਬ੍ਰਹਮ ਪਰਮੇਸ਼ਰ ਧਿਆਈਐ, ਗੁਰ ਪੂਰੇ ਤੇ ਇਹ ਮਤ ਪਾਈਐ। ਰਹਾਉ। ਕਰਨ ਕਰਾਵਣ ਹਾਰ ਦਿਆਲ। ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਪ੍ਰਮਾਤਮਾ ਦੇ ਕੋਲ ਹੈ। ਜੋ ਵੀ ਕਰਦਾ ਹੈ ਉਹ ਕਾਰਨ ਬਣਾਉਣ ਵਾਲਾ ਪਰਮੇਸ਼ਰ ਹੈ। ਰੋਜ਼ ਆਪਾਂ ਪੜ੍ਹਦੇ ਹਾਂ, ਕਾਰਨ ਕੁਨਿੰਦ ਹੈ, ਉਹ ਸਭ ਕੁਝ ਕਰਨਾ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਜਿੱਦਣ ਇਹ ਸਾਨੂੰ ਸਮਝ ਆਈ ਤੇ ਬਹੁਤ ਅਸੀਂ ਹੌਲੇ ਹੋ ਜਾਂਗੇ ਵੀ ਜੋ ਕਰ ਰਿਹਾ ਉਹ ਪਰਮਾਤਮਾ ਪਰਮੇਸ਼ਰ ਕਰ ਰਿਹਾ। ਬਾਰ-ਬਾਰ ਆਪਾਂ ਪੜ੍ਹਦੇ ਹਾਂ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੇ ਸਾਡੇ ਕੀਤਿਆਂ ਹੋਣਾ ਵੀ ਕੁਛ ਨਹੀਂ ਹੈ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜੋਰ ਨਾਹੀ, ਜੇ ਕਿਛ ਕਰ ਹਮ ਸਾਕੇ, ਜਿਉ ਭਾਵੈ ਤਿਵੇਂ ਬਖਸ਼।
ਕਰਨ ਕਰਾਵਣ ਹਾਰ ਦਿਆਲ, ਜੀਅ ਜੰਤ ਸਗਲੇ ਪ੍ਰਤਪਾਲ। ਸਾਰੇ ਜੀਵਾਂ ਦੀ ਪ੍ਰਤਪਾਲਣਾ ਕਰਦਾ ਹੈ। ਅਗੰਮ ਅਗੋਚਰ ਸਦਾ ਬੇਅੰਤ, ਜਿੱਥੇ ਤੱਕ ਸਾਡੀ ਗਮਤਾ ਨਹੀਂ ਹੈ, ਸਾਡੇ ਗੋਚਰੇ ਨਹੀਂ ਹੈ, ਉਹ ਬੇਅੰਤ ਹੈ। ਇਸ ਕਰਕੇ ਸਤਿਗੁਰੂ ਕਹਿੰਦੇ, ਸਿਮਰ ਮਨਾ ਪੂਰੇ ਗੁਰ ਮੰਤਾ, ਅਗੰਮ ਅਗੋਚਰ ਸਦਾ ਬੇਅੰਤਾ। ਸਿਮਰ ਮਨਾ ਪੂਰੇ ਗੁਰ ਮੰਤਾ, ਪੂਰੇ ਗੁਰੂ ਦਾ ਮੰਤਰ ਲੈ ਕੇ, ਗੁਰੂ ਦੀ ਮੱਤ ਲੈ ਕੇ ਉਹਨੂੰ ਯਾਦ ਕਰ। ਅੱਗੇ ਮਹਾਰਾਜ ਕਹਿੰਦੇ, ਜਾਂ ਕੀ ਸੇਵਾ ਸਰਬ ਨਿਧਾਨ, ਜਿਹਦੀ ਸੇਵਾ ਕਰਕੇ ਸਰਬ ਨਿਧਾਨ ਪ੍ਰਾਪਤ ਹੁੰਦੇ, ਸਾਰੇ ਖਜ਼ਾਨੇ ਪ੍ਰਾਪਤ ਹੁੰਦੇ, ਕਿਸੇ ਚੀਜ਼ ਦੀ ਥੋੜ ਨਹੀਂ ਰਹਿੰਦੀ। ਗੁਰੂ ਮਹਾਰਾਜ ਕਹਿੰਦੇ, ਪ੍ਰਭ ਕੋ ਸਿਮਰੇ ਸੇ ਧਨਵੰਤੇ, ਪ੍ਰਭ ਕੋ ਸਿਮਰੇ ਸੇ ਪਤਵੰਤੇ, ਸਭ ਕੁਝ ਮਿਲਦਾ ਹੈ। ਜਾਂ ਕੀ ਸੇਵਾ ਸਰਬ ਨਿਧਾਨ, ਸਾਰੇ ਨਿਧਾਨ ਪ੍ਰਾਪਤ ਹੁੰਦੇ। ਸੇਵਾ ਦੇ ਦੋ ਭਾਵ ਬਾਣੀ ਦੇ ਵਿੱਚ, ਇੱਕ ਸੇਵਾ ਜੋ ਆਪਾਂ ਆਪਣੇ ਸਰੀਰ ਨਾਲ ਕਰਦੇ ਹਾਂ, ਝਾੜੂ ਮਾਰਨਾ, ਪੋਚਾ ਲਾਉਣਾ, ਲੰਗਰ ਬਣਾਉਣਾ, ਵਰਤਾਉਣਾ, ਇਹ ਵੀ ਸੇਵਾ ਹੈ। ਇਹ ਸਭ ਤੋਂ ਵੱਡੀ ਸੇਵਾ ਦੱਸੀ ਹੈ। ਇੱਕ ਸੇਵਾ ਭਗਤੀ ਦੱਸੀ ਹੈ ਜੋ ਪਰਮੇਸ਼ਰ ਦੀ ਆਪਾਂ ਕਰਨੀ ਹੈ। ਕਰ ਸੇਵਾ ਪਾਰ ਬ੍ਰਹਮ ਗੁਰ ਭੁੱਖ ਰਹੇ ਨਾ ਕਾਈ। ਗੁਰੂ ਮਹਾਰਾਜ ਕਹਿੰਦੇ, ਜਾਂ ਕੀ ਸੇਵਾ, ਉਹਦੀ ਸੇਵਾ ਭਗਤੀ ਕਰਕੇ ਸਰਬ ਨਿਧਾਨ ਪ੍ਰਭ ਕੀ ਪੂਜਾ ਪਾਈਐ ਮਾਣ। ਪਰਮਾਤਮਾ ਦੀ ਪੂਜਾ। ਹੁਣ ਪੂਜਾ ਕੀ ਹੈ? ਸਤਿਗੁਰ ਨੇ ਬਾਣੀ ਵਿੱਚ ਇਹ ਜਵਾਬ ਦਿੱਤਾ ਹੈ, ਪੂਜਾ ਕੀਚੇ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਕਿਹੜਾ ਸਵਾਲ ਹੈ ਜਿਹਦਾ ਜਵਾਬ ਸਤਿਗੁਰ ਦੀ ਬਾਣੀ ਵਿੱਚ ਨਹੀਂ? ਬੜੇ ਸੌਖੇ ਤਰੀਕੇ ਨਾਲ ਸਤਿਗੁਰ ਦੱਸੇ। ਹੁਣ ਪੂਜਾ ਜਿਹੜੀ ਆ ਬਾਹਰੀ ਤੌਰ ਤੇ ਲੋਕ ਕਰਦੇ ਆ, ਪਰ ਅੱਜ ਐਸਾ ਵੀ ਹੋ ਰਿਹਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਇਦਾਂ ਪੂਜਣਾ ਸ਼ੁਰੂ ਕਰ ਦਿੱਤਾ ਜਿੱਦਾਂ ਲੋਕੀ ਮੂਰਤੀਆਂ ਨੂੰ ਪੂਜਦੇ ਆ। ਇੱਥੋਂ ਅਸੀਂ ਸਮਝਣਾ ਸੀ, ਸਤਿਗੁਰੂ ਜੀ ਦੇ ਕੋਲੋਂ ਗਿਆਨ ਲੈਣਾ ਸੀ, ਸਤਿਗੁਰੂ ਜੀ ਦੇ ਕੋਲੋਂ ਬਖਸ਼ਿਸ਼ ਪ੍ਰਾਪਤ ਕਰਨੀ ਸੀ। ਇਹ ਵੀ ਗੁਰੂ ਮਹਾਰਾਜ ਆਖਿਆ ਵੀ ਇੱਕ ਤਾਂ ਹੋ ਗਈ ਪੂਜਾ, ਇੱਕ ਹੁੰਦਾ ਪੁਜਾਰੀ। ਤੇ ਪੁਜਾਰੀ ਕੌਣ, ਇਹ ਵੀ ਸਤਿਗੁਰ ਨੇ ਬਾਣੀ ਵਿੱਚ ਦੱਸਿਆ। ਕਹਿੰਦੇ, ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਜਿਹੜਾ ਉਹਦੀ ਆਗਿਆ ਵਿੱਚ ਰਹਿੰਦਾ, ਮਤਲਬ ਉਹਦੀ ਪੂਜਾ ਕਰ ਰਿਹਾ। ਜਿਹੜੇ ਕਰਦੇ ਆ, ਗੁਰੂ ਮਹਾਰਾਜ ਕਹਿੰਦੇ ਬਹੁਤ ਕੁਝ ਕਰਦੇ ਸੀ ਲੋਕ। ਏਕੇ ਪਾਥਰ ਕੀਜੇ ਭਾਉ, ਦੂਜੇ ਪਾਥਰ ਧਰੀਏ ਪਾਉ, ਜੇ ਉਹ ਦਿਓ ਤਾਂ ਉਹ ਵੀ ਦੇਵਾ, ਕਹੇ ਨਾਮਦੇਉ ਹਮ ਹਰ ਕੀ ਸੇਵਾ। ਜਿਹੜੇ ਕਿਹਾ ਨਾ, ਸਮਝਣ ਤੋਂ ਬਗੈਰ ਅਗਿਆਨਤਾ ਦੇ ਵਿੱਚ ਅਸੀਂ ਅੱਜ ਵੀ ਫਸੇ ਹੋਏ ਹਾਂ। ਇਹ ਸ਼ਬਦ ਭਗਤ ਨਾਮਦੇਵ ਜੀ ਦਾ।
ਨਰਸੀ ਨਾਮਦੇਵ, ਪਹਿਲਾ ਪਿੰਡ ਉਹਨਾਂ ਦਾ ਨਰਸੀ ਬਾਹਮਣੀ ਸੀ, ਉੱਥੇ ਉਹਨਾਂ ਦਾ ਜਨਮ ਹੁੰਦਾ ਹੈ। ਹੁਣ ਉਹ ਸਾਹਮਣੇ ਹੀ ਥੋੜ੍ਹੀ ਵਿੱਥ ਦੇ ਉੱਪਰ ਔਂਡਾ ਕਰਕੇ ਉਹ ਸਟੇਸ਼ਨ ਪੈਂਦਾ, ਜਿੱਥੇ ਮੰਦਰ ਦੇ ਵਿੱਚ ਜਾਂਦੇ ਆਪਾਂ ਰੋਜ਼ ਪੜ੍ਹਦੇ ਹਾਂ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਬਹਿ ਗਏ ਨਾ ਜਾ ਕੇ ਪਿੱਛੇ, ਹਸਤ ਖੇਲਤ ਤੇਰੇ ਦਿਉਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਗਿਲਾ ਇਸ ਕਰਕੇ ਕਹਿੰਦੇ ਮੈਂ ਕਰ ਰਿਹਾ, ਜੇ ਉੱਦਾਂ ਮੈਨੂੰ ਕੋਈ ਮਨਾ ਕਰ ਦਿੰਦਾ ਗੱਲ ਠੀਕ ਸੀ, ਪਰ ਤੇਰੀ ਭਗਤੀ ਕਰਦੇ ਆ ਮੈਨੂੰ ਉਠਾ ਦਿੱਤਾ। ਹਸਤ ਖੇਲਤ ਤੇਰੇ ਦਿਉਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਹਿੰਨੜੀ ਜਾਤ ਮੇਰੀ ਜਾਤ ਚਮਰਾਇਆ, ਛੀਪੇ ਕੇ ਜਨਮ ਕਾਹੇ ਕੋ। ਲੈ ਕਮਲੀ ਚੱਲਿਓ ਪਟਾਏ, ਦੋਹਰੇ ਪਾਛੇ ਬੈਠਾ ਆਏ। ਜਿਉਂ ਜਿਉਂ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੋ ਦੋਹਰਾ ਫਿਰੇ। ਅੱਜ ਵੀ ਉਹ ਮੰਦਰ ਦਾ ਪਾਸਾ ਘੁੰਮਿਆ। ਕਹਿਣ ਦਾ ਭਾਵ ਹੈ ਕਿ ਉਹ ਭਗਤੀ ਕਰਨ ਵਾਲਿਆਂ ਨੇ, ਪਰਮੇਸ਼ਰ ਦੀ ਭਗਤੀ ਕਰਨ ਵਾਲਿਆਂ ਨੇ ਸਾਨੂੰ ਜਾਚ ਦੱਸੀ। ਪਹਿਲਾਂ ਭਗਤ ਨਾਮਦੇਵ ਦੀ ਗੱਲ ਕਰ ਲਈਏ। ਭਗਤ ਨਾਮਦੇਵ ਭਗਤੀ ਕਰਦੇ ਆ, ਪਰ ਉਹਨਾਂ ਜਿਸ ਅੱਜ ਤੁਸੀਂ ਜਾ ਕੇ ਦੇਖ ਲਓ, ਗੁਰਦਾਸਪੁਰ ਦੇ ਕੋਲ ਘੁਮਾਣ, ਜਿੱਥੇ ਉਹਨਾਂ ਦਾ ਆਖਰੀ ਸਮਾਂ ਬਤਿਆ, ਉੱਥੇ ਮੂਰਤੀ ਵੀ ਲੱਗੀ ਭਗਤ ਨਾਮਦੇਵ। ਹੁਣ ਭਗਤ ਨਾਮਦੇਵ ਕੀ ਕਹਿ ਰਿਹਾ? ਏਕੇ ਪਾਥਰ ਕੀਚੇ ਭਾਉ, ਦੂਜੇ ਪਾਥਰ ਧਰੀਏ ਪਾਉ। ਜੇ ਉਹ ਦਿਓ ਤਾਂ ਉਹ ਵੀ ਦੇਵਾ, ਕਹੇ ਨਾਮਦੇਉ ਹਮ ਹਰ ਕੇ। ਉਹਨੂੰ ਅਗਿਆਨਤਾ ਹੋਈ ਨਾ, ਹੋਰ ਕੀ। ਤੇ ਜਿਹੜੇ ਲੋਕ ਭਟਕ ਰਹੇ ਸੀ, ਹੁਣ ਭਗਤ ਧੰਨਾ ਜੀ ਦੇ ਬਾਰੇ ਕੀਤਾ ਜਾਂਦਾ, ਪੱਥਰ ਦੇ ਵਿੱਚੋਂ ਰੱਬ ਪਾਇਆ। ਹੁਣ ਭਗਤ ਧੰਨਾ ਜੀ ਆਪ ਕਹਿ ਰਹੇ, ਕਹਿੰਦੇ ਧੰਨੇ ਧੰਨ ਪਾਇਆ ਧਰਨੀ ਧਾਰ। ਉਹਦੀ ਭਗਤੀ ਕਰਕੇ ਉਹਨਾਂ ਨੇ ਆਪਣੇ ਆਦਰਸ਼ ਬਣਾਇਆ। ਕਿਹਨਾਂ ਨੂੰ ਬਣਾਇਆ? ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ, ਆੜ ਦਾਮ ਕੋ ਛੀਪਰੋ ਹੋਇਓ ਲਖੀਨਾ। ਉਹ ਕਬੀਰ ਸਾਹਿਬ ਨੂੰ ਆਪਣਾ ਉਹਨਾਂ ਨੇ ਆਦਰਸ਼ ਬਣਾਇਆ। ਉਹਨਾਂ ਨੇ ਸੈਣ ਭਗਤ ਨੂੰ ਬਣਾਇਆ, ਰਵਿਦਾਸ ਜੀ ਨੂੰ ਬਣਾਇਆ। ਕਹਿੰਦੇ ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ। ਫਿਲਮਾਂ ਬਣਾ ਦਿੱਤੀਆਂ ਗਈਆਂ, ਪੱਥਰ ਵਿੱਚੋਂ ਭਗਤ ਧੰਨੇ ਨੇ ਰੱਬ ਪਾਇਆ। ਕਹਿੰਦੇ ਪਰਮੇਸ਼ਰ ਦੀ ਭਗਤੀ ਕੀਤੀ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿ ਰਹੇ ਆ, ਕਹਿੰਦੇ ਭਾਈ ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆ ਧੰਨਾ ਵਡਭਾਗਾ। ਉਹ ਭਗਤੀ ਕੀਤੀ ਹੈ। ਉਹ ਆਪ ਕਹਿੰਦੇ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤ। ਇਹ ਤਾਂ ਨਹੀਂ ਆਖਿਆ ਵੀ ਜਿਹੜਾ ਪੱਥਰ ਪੂਜੇਗਾ ਉਹਨੂੰ ਰੱਬ ਮਿਲੇਗਾ। ਹਾਂ, ਜਿਹੜੀਆਂ ਲੋੜੀਂਦੀਆਂ ਚੀਜ਼ਾਂ ਸੀ ਉਹ ਵੀ ਰੱਬ ਤੋਂ ਮੰਗੀਆਂ। ਪਰ ਜਿਸ ਵੇਲੇ ਬੇਸਮਝੀ ਦੇ ਨਾਲ ਆਪਾਂ, ਜੇ ਹੁਣ ਪਤਾ ਹੋਵੇ ਵੱਖਰੀ ਗੱਲ, ਨਾ ਪਤਾ ਹੋਵੇ ਵੱਖਰੀ ਗੱਲ ਹੁੰਦੀ। ਹੁਣ ਜੀ ਲਓ ਜੀ, ਗੁਰੂ ਸਾਹਿਬ ਨੇ ਆਰਤੀ ਕੀਤੀ, ਭਗਤਾਂ ਨੇ ਆਰਤਾ ਕੀਤਾ। ਹੁਣ ਆਰਤੇ ਦਾ ਅਰਥ ਹੈ ਮੰਗਤਾ।
ਆ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ, ਤੇ ਉਹ ਸ਼ਬਦ ਜੋੜ ਕੇ ਸ਼ਬਦ ਬਣਾ ਦਿੱਤਾ ਵੀ ਇਹ ਆਰਤੀ ਦੇ ਸ਼ਬਦ ਹੋ ਗਏ। ਗੋਪਾਲ ਤੇਰਾ ਆਰਤਾ, ਕਹਿੰਦੇ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤ। ਤੇ ਜਿਹੜੀ ਪੂਜਾ ਕੀ ਹੈ? ਕਹਿੰਦੇ ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੈ ਪੂਜ ਨਾ ਹੋਏ। ਉਹਦੀ ਪੂਜਾ ਇਹੀ ਹੈ ਕਿ ਉਹਦੀ ਗੱਲ ਨੂੰ ਮੰਨਣਾ। ਮੱਥਾ ਟੇਕਣ ਦਾ ਭਾਵ ਹੀ ਹੈ ਕਿ ਗੁਰੂ ਮਹਾਰਾਜ ਕਹਿੰਦੇ ਤੁਧ ਨੂੰ ਨਿਵਣ ਮੰਨਣ ਤੇਰਾ ਨਾਮ, ਤੈਨੂੰ ਨਿਵਣਾ, ਤੈਨੂੰ ਮੱਥਾ ਟੇਕਣਾ, ਜਿੰਨਾ ਅਸੀਂ ਸਤਿਕਾਰ ਕਰਦੇ ਹਾਂ, ਵੱਧ ਤੋਂ ਵੱਧ ਸਤਿਕਾਰ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ। ਪਰ ਗੁਰੂ ਸਾਹਿਬ ਜੀ ਨੂੰ ਪੁੱਛ ਕੇ ਦੇਖੋ, ਕਹਿੰਦੇ ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗ ਸੰਸਾਰ ਡਿਠੇ ਮੁਕਤ ਨਾ ਹੋਵੇ, ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨੇ ਤੱਕ ਅਸੀਂ ਸ਼ਬਦ ਦੀ ਵਿਚਾਰ ਨਾਲ ਨਹੀਂ ਜੁੜਦੇ, ਵਿਚਾਰ ਸੀ ਨਾ, ਜਿੱਥੇ ਗੁਰੂ ਪਾਤਸ਼ਾਹ ਜਾਂਦੇ ਸੀ ਵਿਚਾਰ ਦੇ ਨਾਲ ਜੁੜਦੇ ਸਨ ਤੇ ਉਹ ਵਿਚਾਰ ਦੇ ਲੋਕ ਧਾਰਨੀ ਬਣਦੇ ਸਨ। ਪਾਤਸ਼ਾਹ ਕਹਿੰਦੇ ਪ੍ਰਭ ਕੀ ਪੂਜਾ ਪਾਈਏ ਮਾਣ, ਜਾਂ ਕੀ ਟਹਿਲ ਨਾ ਬਿਰਥੀ ਜਾਏ। ਉਹਦੀ ਸੇਵਾ ਵਿਅਰਥ ਨਹੀਂ ਜਾਂਦੀ। ਤੇ ਉਹਦੀ ਸੇਵਾ ਕੀ ਹੈ? ਸਦਾ ਸਦਾ ਹਰ ਕੇ ਗੁਣ ਗਾਏ, ਕਰ ਕਿਰਪਾ ਪ੍ਰਭ ਅੰਤਰ ਜਾਮੀ। ਹੇ ਸਤਿਗੁਰੂ, ਤੂੰ ਅੰਤਰਜਾਮੀ ਹੈ, ਤੂੰ ਸਾਡੇ ਤੇ ਰਹਿਮਤ ਕਰ। ਸੁਖ ਨਿਧਾਨ, ਸੁੱਖਾਂ ਦਾ ਖਜ਼ਾਨਾ ਹੈ। ਹਰ ਅਲਖ ਸੁਆਮੀ, ਉਹ ਲਖਿਆ ਨਹੀਂ ਜਾ ਸਕਦਾ। ਗੁਰੂ ਮਹਾਰਾਜ ਨੇ ਤਾਂ ਫੈਸਲਾ ਕਰ ਦਿੱਤਾ, ਕਹਿੰਦੇ ਲੇਖਾ ਹੋਏ ਤਾਂ ਲਿਖੀਏ, ਲੇਖਾ ਹੋਏ ਵਿਨਾਸ਼। ਗਿਣਤੀ ਦੇ ਵਿੱਚ ਨਹੀਂ ਪਾਇਆ ਸਾਨੂੰ, ਲੇਖਿਆਂ ਦੇ ਵਿੱਚ ਨਹੀਂ ਪਾਇਆ। ਉਹ ਪ੍ਰਮਾਤਮਾ ਨਹੀਂ ਬੇਅੰਤ ਹੈ, ਉਹ ਬੇਅੰਤ ਇਹ ਵੀ ਤਾਂ ਕੋਈ ਬਿਰਲਾ ਹੀ ਜਾਣਦਾ ਨਾ ਬੇਅੰਤ ਹੈ। ਨਹੀਂ ਤਾਂ ਲੋਕੀ ਕਹਿੰਦੇ ਇੱਦਾਂ ਕਰੋ ਆਹ ਮਿਲ ਜਾਏਗਾ, ਕਹਿੰਦੇ ਨਹੀਂ, ਤੂੰ ਬੇਅੰਤ ਕੋ ਬਿਰਲਾ ਜਾਣੇ। ਇਹ ਵੀ ਕੋਈ ਬਿਰਲਾ ਹੀ ਜਾਣਦਾ ਕਿ ਪਰਮੇਸ਼ਰ ਤੂੰ ਬੇਅੰਤ ਹੈ, ਤੂੰ ਬੇਅੰਤ ਕੋ ਬਿਰਲਾ ਜਾਣੇ। ਸੁਖ ਨਿਧਾਨ ਹਰ ਅਲਖ ਸੁਆਮੀ, ਜੀ ਜੰਤ ਤੇਰੀ ਸਰਣਾਈ। ਸਾਰੇ ਜੀਵ ਜੰਤ ਸਤਿਗੁਰੂ ਤੇਰੀ ਸ਼ਰਨ ਵਿੱਚ ਹਨ। ਆਖਰ ਵਿੱਚ ਕਹਿੰਦੇ ਨਾਨਕ ਨਾਮ ਮਿਲੈ ਵਡਿਆਈ। ਹੇ ਸਤਿਗੁਰੂ, ਤੇਰਾ ਮੈਨੂੰ ਨਾਮ ਮਿਲ ਜਾਏ, ਇਹੀ ਮੇਰੇ ਵਾਸਤੇ ਵਡਿਆਈ ਦੀ ਗੱਲ ਹੈ। ਸਤਿਗੁਰੂ ਕਹਿੰਦੇ ਆਓ ਗੁਰੂ ਦੇ ਕੋਲ ਆਓ ਤੇ ਗੁਰੂ ਤੁਹਾਨੂੰ ਪਰਮੇਸ਼ਰ ਦਾ ਮਾਰਗ ਦੱਸੇਗਾ। ਗੁਰੂ ਦੀ ਮੱਤ ਲੈ ਕੇ ਪਰਮੇਸ਼ਰ ਨੂੰ ਧਿਆਉਣਾ ਕਰੋ। ਪਾਰ ਬ੍ਰਹਮ ਪਰਮੇਸ਼ਰ ਧਿਆਈਐ, ਗੁਰ ਪੂਰੇ ਤੇ ਇਹ ਮਤ ਪਾਈਏ। ਗੁਰ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾਂ ਬੋ ਡੂਬੇ ਸਿਆਣੇ। ਤੇ ਗੁਰੂ ਕੀ ਕਹਿੰਦਾ? ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਗੁਰ ਪੂਰੇ ਤੇ ਇਹ ਮਤ ਪਾਈਏ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।